ਹਾਂਜੀ, ਵੱਡਿਆਂ ਨੂੰ ਪੈਰੀ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ, ਨਵੀਂ ਸਵੇਰ, ਸ਼ਹਿਰ ਲੁਧਿਆਣੇ ਤੋਂ। ਹੁਣ ਰਾਤ ਤੁਸੀਂ ਦੇਖਿਆ ਕਿ ਆਪਾਂ ਕੱਲ ਚੁਰਾਨਵੇਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਲੁਧਿਆਣੇ ਸ਼ਹਿਰ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਇੱਥੇ ਵਧੀਆ ਆਪਾਂ ਨੂੰ ਗੁਰਦੁਆਰਾ ਸਾਹਿਬ ਮਿਲ ਗਿਆ ਸੀ ਤੇ ਵਧੀਆ ਕਮਰਾ ਮਿਲ ਗਿਆ ਸੀਗਾ ਰਹਿਣ ਦੇ ਲਈ। ਆ ਹੁਣ ਸਵੇਰੇ ਵੀ ਮੈਂ ਬਸ ਨਹਾ ਧੋ ਕੇ ਤਿਆਰ ਹਾਂ ਜੀ, ਤੇ ਇੱਧਰ ਆਹ ਸਮਾਨ ਸਮੂਨ ਆਪਾਂ ਸਾਰਾ ਇਕੱਠਾ ਕਰਕੇ ਬੈਗ ਪੈਕ ਕਰਕੇ ਰੱਖਤੇ। ਆ ਇੱਧਰ ਵਾਸ਼ਰੂਮ ਆ ਜੀ, ਵਧੀਆ ਗੀਜ਼ਰ ਲੱਗਿਆ ਹੋਇਆ ਸੀਗਾ, ਗਰਮ ਪਾਣੀ ਦੇ ਨਾਲ ਨਹਾ ਕੇ ਐਨ ਵਧੀਆ ਬੋਡੀ ਫਰੈਸ਼ ਜੀ ਹੋ ਗਈ। ਆ ਇੱਦਾਂ ਦਾ ਆਪਣਾ ਕਮਰਾ ਸੀਗਾ ਜੀ, ਬਹੁਤ ਵਧੀਆ ਰੂਮ ਮਿਲਿਆ ਜੀ ਰਾਤ। ਰੂਮ ਤਾਂ ਵੈਸੇ ਤਿੰਨ ਬੰਦਿਆਂ ਦਾ ਹੈ। ਆ ਦੋ ਬੈੱਡ ਇੱਧਰ ਲੱਗ ਰਹੇ ਨੇ, ਇੱਕ ਬੈੱਡ ਇੱਧਰ ਲੱਗ ਰਿਹਾ। ਮੈਂ ਤਾਂ ਇਹਦੇ ਉੱਤੇ ਹੀ ਸੋ ਗਿਆ ਸੀ। ਆ ਲਵੀ ਪਲੱਗ ਲੱਗ ਰਹੇ ਨੇ ਇੱਥੇ। ਤੇ ਜੇ ਆਪਾਂ ਆਪਣੇ ਕਮਰੇ ਦੇ ਬਾਹਰ ਦਾ ਵਿਊ ਦੇਖੀਏ ਇੱਕ ਝਾਕ ਮਾਰ ਕੇ, ਸਾਹਮਣੇ ਆਪਾਂ ਨੂੰ ਦਿਖਦਾ ਲੁਧਿਆਣਾ ਸ਼ਹਿਰ, ਉਹ ਸਾਹਮਣੇ ਚੱਲਦਾ ਹਾਈਵੇ। ਇਸ ਹਾਈਵੇ ਦੇ ਉੱਤੇ ਹੁਣ ਆਪਾਂ ਸਫ਼ਰ ਕਰਨਾ ਜੀ। ਬਸ ਆ ਜਿਹੜਾ ਸਾਹਮਣੇ ਹਾਈਵੇ ਆ, ਪੁਲ ਆ, ਇਹਦੇ ਨੀਚੇ ਨਾਲ ਹੀ ਗੁਰਦੁਆਰਾ ਸਾਹਿਬ ਆ ਜੀ।
ਤੇ ਬਸ ਹੁਣ ਚੱਲਦੇ ਆ ਨੀਚੇ, ਚਾਬੀ ਜਮ੍ਹਾਂ ਕਰਾਉਂਦੇ ਆ ਜੀ ਤੇ ਪ੍ਰਸ਼ਾਦਾ ਦੇਖਦੇ ਹਾਂ, ਲੰਗਰ ਪਾਣੀ ਛਕ ਕੇ, ਨਹੀਂ ਚਾਹ ਚੂਹ ਪੀ ਕੇ ਚੱਲਦੇ ਆ। ਆ ਸਵੇਰੇ ਬਾਕੀ ਮੈਂ ਨਹੀਂ ਉੱਦਾਂ ਤਾਂ ਉਹ ਬਦਾਮ ਬਦੂਮ ਜੇ ਰਾਤ ਭੇ ਕੇ ਰੱਖੇ ਸੀ, ਉਹ ਮੈਂ ਖਾ ਲਏ ਸੀਗੇ ਤੇ ਉਹਨਾਂ ਨਾਲ ਚਲੋ ਵਧੀਆ ਗੁਜ਼ਾਰਾ ਜਿਹਾ ਹੋ ਜਾਂਦਾ। ਬਾਕੀ ਨੀਚੇ ਦੇਖ ਲੈਂਦੇ ਆ, ਜੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਦਾ ਤਿਆਰ ਹੋਇਆ ਤਾਂ ਪ੍ਰਸ਼ਾਦਾ ਛਕ ਲਾਂਗੇ, ਨਹੀਂ ਚਾਹ ਪੀ ਕੇ ਅੱਗੇ ਜਾ ਕੇ ਕਿਤੇ ਹੋਰ ਦੇਖ ਲਾਂਗੇ। ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ ਹੁਣ ਸਿੱਧਾ ਮੇਨ ਹਾਈਵੇ ਦੇ ਉੱਤੇ ਹੀ। ਹਾਂਜੀ, ਇਹ ਨੇ ਜੀ ਉੱਪਰ ਸਰਾਵਾਂ ਬਣੀਆਂ ਹੋਈਆਂ। ਉਹ ਸਾਹਮਣੇ ਤੀਜੀ ਮੰਜ਼ਿਲ ਤੇ ਆਪਣਾ ਕਮਰਾ ਸੀਗਾ ਤਿੰਨ ਸੌ ਇੱਕ ਨੰਬਰ ਜੀ। ਬਹੁਤ ਵੱਡੀਆਂ ਸਰਾਵਾਂ ਬਣੀਆਂ ਹੋਈਆਂ ਜੀ, ਆ ਦੇਖੋ, ਉਹ ਸਿਰੇ ਤੱਕ ਉੱਥੇ ਕਮਰੇ ਕਮਰੇ ਨੇ ਜੀ। ਤੇ ਨਾਲ ਹੀ ਆ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ। ਬਸ ਆਧਾਰ ਕਾਰਡ ਜਮ੍ਹਾਂ ਕਰਾਉਂਦੇ ਨੇ ਜੀ ਆਪਣਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਚਾਬੀ ਜਮ੍ਹਾਂ ਕਰਾ ਕੇ ਆਇਆ ਤੇ ਆਧਾਰ ਕਾਰਡ ਉਹਨਾਂ ਨੇ ਆਪਾਂ ਨੂੰ ਵਾਪਸ ਮੋੜ ਤਿਆ। ਕਮਰੇ ਦੀ ਫ੍ਰੀ ਸੇਵਾ ਜੀ, ਕੋਈ ਚਾਰਜ ਨਹੀਂ ਲੱਗਿਆ ਹੈਗਾ ਆਪਣਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜੀ। ਤੇ ਇੱਧਰ ਸਮਾਨ ਸਮੂਨ ਲੱਦ ਕੇ ਮਿੱਤਰ ਆਪਣਾ ਬੋਲਟ ਤਿਆਰ ਕਰਕੇ ਖੜਾਤੇ ਜੀ ਆਪਾਂ। ਬਸ ਚੱਲਦੇ ਆ ਹੁਣ, ਸਮਾਂ ਹੋ ਗਿਆ ਜੀ ਨੌ ਕੁ ਵਜੇ ਦਾ। ਲੰਗਰ ਪਾਣੀ ਪ੍ਰਸ਼ਾਦਾ ਆਪਾਂ ਛਕਿਆ ਜੀ। ਲੋ ਜੀ, ਅੱਜ ਦੇ ਦਿਨ ਦੇ ਪੈਡਲ, ਪਹਿਲੇ ਪੈਡਲਾਂ ਦੀ ਸ਼ੁਰੂਆਤ ਕਰਤੀ ਜੀ ਆਪਾਂ। ਇਦਾਂ ਹੀ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪੈਡਲ ਮਾਰ ਦਿੰਨੇ ਆ, ਅਣਗਿਣਤ ਪੈਡਲਾਂ ਜੀ। ਬਹੁਤ ਟ੍ਰੈਫਿਕ ਆ ਜੀ ਸਵੇਰੇ ਸਵੇਰੇ ਲੁਧਿਆਣੇ ਸ਼ਹਿਰ ਦੇ ਵਿੱਚ। ਆ ਪਿੱਛੇ ਗੁਰਦੁਆਰਾ ਸਾਹਿਬ ਤੋਂ ਮੈਂ ਪੰਜ ਸੱਤ ਮਿੰਟਾਂ ਹੀ ਤੁਰ ਕੇ ਹੀ ਆਇਆ ਮੈਂ ਇੱਧਰ ਸਾਈਡ ਤੇ, ਫੇਰ ਆ ਕੇ ਚੜਿਆ ਮੇਨ ਰੋਡ ਦੇ ਉੱਤੇ। ਫਗਵਾੜਾ, ਜਲੰਧਰ, ਅੰਮ੍ਰਿਤਸਰ ਸਾਹਿਬ। ਵਾਹਿਗੁਰੂ, ਧੰਨ ਗੁਰੂ ਨਾਨਕ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਆ ਪੰਜਾਬੀ ਬੰਦਾ ਤਾਂ ਕੋਈ ਪੱਗ ਵਾਲਾ ਛੇਤੀ ਛੇਤੀ ਦਿਖਦਾ ਹੀ ਨਹੀਂ ਹੈਗਾ ਉਰੇ ਲੁਧਿਆਣੇ ਸ਼ਹਿਰ ਦੇ ਵਿੱਚ। ਹੋਇਆ ਕਿਤੇ ਸੌ ਡੇਢ ਸੌ ਬੰਦਿਆਂ ਬਾਅਦ ਕਿਤੇ ਕੋਈ ਪੱਗ ਵਾਲਾ ਬੰਦਾ ਦਿਖ ਜੇ ਕਿਤੇ ਟਾਮਾ ਟੱਲਾ, ਨਹੀਂ ਨਹੀਂ ਕੋਈ ਦਿਖਦਾ ਜੀ। ਸੜਕਾਂ ਲਾਲ ਕਰੀਆਂ ਪਈਆਂ ਮਾਰ ਮਾਰ ਪਚਕਾਰੀਆਂ। ਉਹ ਪਿੱਛੇ ਗੁਰਦੁਆਰਾ ਸਾਹਿਬ ਤੋਂ ਮੈਂ ਤੁਰ ਕੇ ਆਇਆ ਪੰਜ ਸੱਤ ਮਿੰਟ ਇੱਥੇ ਹਾਈਵੇ ਤੇ, ਮੈਂ ਕਿਹਾ ਚੱਲ ਅੱਗੇ ਜਾ ਕੇ ਚੜੂੰਗਾ। ਤੇ ਇੱਕ ਤਾਂ ਹੁੰਦਾ ਨਾ ਆਪਾਂ ਵੀ ਰੋਡ ਖਰਾਬ ਆ, ਚਲੋ ਟੋਏ ਟੱਪੇ ਤੋਂ ਬਚਾ ਬਚਾ ਕੇ ਆਪਾਂ ਸਾਈਕਲ ਕੱਢਦੇ ਹੁੰਦੇ ਆ, ਮੋਟਰਸਾਈਕਲ, ਗੱਡੀ, ਕੋਈ ਵੀ ਚੀਜ਼। ਮੈਂ ਲਾਲ ਪਚਕਾਰੀਆਂ ਤੋਂ ਬਚਾ ਬਚਾ ਕੇ ਸਾਈਕਲ ਨੂੰ ਕੱਢ ਕੇ ਲਿਆਇਆ ਜੀ। ਇੰਨਾ ਬੁਰਾ ਹਾਲ ਕਰਾਇਆ ਹੋਇਆ ਉੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਰਹੇ ਰੱਬ ਦਾ ਨਾਮ ਜੀ। ਗੁਰਦੁਆਰਾ ਸਾਹਿਬ ਦੇ ਵਿੱਚੋਂ ਮੈਂ ਲੰਗਰ ਪ੍ਰਸ਼ਾਦਾ ਛਕਿਆ, ਨਾਲ ਚਾਹ ਵੀ ਪੀ ਲਈ ਸੀਗੀ। ਹੁਣ ਮੈਨੂੰ ਲੱਗਦਾ ਦੁਪਹਿਰ ਤੱਕ ਆਪਾਂ ਨੂੰ ਲੋੜ ਨਹੀਂ ਹੈਗੀ ਕੁਝ ਖਾਣ ਪੀਣ ਦੀ। ਹੋਇਆ ਜੇ ਇੱਕ ਜਗ੍ਹਾ ਤੇ ਖੜ ਕੇ ਕਿਤੇ ਜੂਸ ਜਾਸ ਪੀ ਲਾਂਗੇ, ਨਹੀਂ ਦੁਪਹਿਰ ਤੱਕ ਐਨ ਵਧੀਆ ਸਰ ਜੂਗਾ ਆਪਣਾ। ਫਗਵਾੜਾ ਉਨੱਤੀ ਕਿਲੋਮੀਟਰ, ਜਲੰਧਰ ਇਕਵੰਜਾ, ਅੰਮ੍ਰਿਤਸਰ ਇੱਕ ਸੌ ਇਕੱਤੀ ਕਿਲੋਮੀਟਰ। ਤਕਰੀਬਨ ਲਗਭਗ ਆਪਾਂ ਲੁਧਿਆਣੇ ਸ਼ਹਿਰ ਤੋਂ ਬਾਹਰ ਨਿਕਲੇ ਆਏ ਜੀ। ਹੋ ਗਿਆ ਮੈਨੂੰ ਅੱਧਾ ਘੰਟਾ ਸਾਈਕਲਿੰਗ ਕਰਦੇ ਨੂੰ, ਤੇ ਹਵਾ ਦਾ ਇੰਨਾ ਕੁ ਫਰਕ ਪੈ ਗਿਆ, ਦੇਖ ਲਓ ਜਿਵੇਂ ਜਿਵੇਂ ਸੂਰਜ ਚੜ੍ਹ ਰਿਹਾ ਗਰਮੈਸ਼ ਹੋਣੀ ਚਾਹੀਦੀ ਆ, ਪਰ ਮੈਨੂੰ ਠੰਡ ਲੱਗ ਰਹੀ ਆ, ਹੁਣ ਠੰਡੀ ਹਵਾ ਮਹਿਸੂਸ ਹੋ ਰਹੀ ਆ। ਉੱਥੇ ਲੁਧਿਆਣੇ ਤੋਂ ਤੁਰਿਆ ਦੇਖੋ ਸਵੇਰੇ ਮੈਂ, ਗਰਮ ਹਵਾ ਦੀਗੀ ਉੱਥੇ, ਤੇ ਮੌਸਮ ਵੀ ਵਧੀਆ ਉਰੇ ਸਾਫ਼ ਦਿਖ ਰਿਹਾ ਹੁਣ। ਲੁਧਿਆਣੇ ਲੁਧਿਆਣੇ ਦੇ ਵਿੱਚ ਹੀ ਦੇਖ ਲਓ ਕਿੰਨਾ ਪੋਲਿਊਸ਼ਨ ਆ ਜੀ, ਐਨੇ ਜੀ ਫਰਕ ਪੈ ਜਾਂਦਾ ਦੇਖ ਲਓ ਅੱਧੇ ਪੌਣੇ ਘੰਟੇ ਦਾ ਸਫ਼ਰ ਕਰਕੇ। ਹੋਰ ਹੁਣ ਠੰਡੀ ਹਵਾ ਮਹਿਸੂਸ ਹੋ ਰਹੀ ਹੈ ਮੈਨੂੰ।
ਕੱਲ੍ਹ ਦਾ ਆਪਣੇ ਸਫ਼ਰ ਦਾ ਪਹਿਲਾ ਟੋਲ ਆਇਆ ਜੀ ਇਹ, ਪਰ ਆਪਾਂ ਤਾਂ ਕਿਹੜਾ ਟੋਲ ਦੇਣਾ, ਆਪਾਂ ਤਾਂ ਵੀਆਈਪੀ ਐਂਟਰੀ ਆ ਜੀ। ਆ ਲਓ, ਇਹ ਫਾਇਦਾ ਹੁੰਦਾ ਜੀ ਸਾਈਕਲ ਤੇ, ਨਾ ਕੋਈ ਤੇਲ ਦਾ ਖਰਚਾ, ਨਾ ਕੋਈ ਟੋਲ ਟੂਲ ਦਾ ਖਰਚਾ। ਕੱਲ੍ਹ ਦਾ ਤੁਸੀਂ ਮੰਨੋਗੇ ਸੌ ਕੁ ਰੁਪਏ ਦਾ ਖਰਚਾ ਮੇਰਾ ਮਸਾਂ ਆਇਆ, ਦੇਖ ਲਓ ਲੁਧਿਆਣੇ ਤੱਕ ਆ ਗਿਆ ਜੀ ਮੈਂ ਕੱਲ੍ਹ ਸੌ ਰੁਪਈਆਂ ਦੇ ਵਿੱਚ ਜੀ। ਉਹਦਾ ਬਾਕੀ ਬੰਦਾ ਘਰ ਤੋਂ ਲਿਆਵੇ ਆਪਣਾ ਖਾਣ ਪੀਣ ਦਾ ਸਮਾਨ ਜਾਂ ਫਿਰ ਤਾਂ ਜਮਾ ਵੀ ਨਹੀਂ ਬਹੁਤਾ। ਰਾਹ ਦੇ ਵਿੱਚ ਮੈਂ ਇੱਕ ਜਗ੍ਹਾ ਤੇ ਕੇਲੇ ਲਏ ਸੀਗੇ ਤੇ ਜੂਸ ਪੀਤਾ ਸੀਗਾ, ਇੱਕ ਉਹ ਬਾਅਦ ਦਾਲ ਜੀ ਲਈ ਦੀ ਵੀਹ ਕੁ ਰੁਪਈਆਂ ਦੀ ਮੈਂ ਖਾਣ ਲਈ। ਘਰੋਂ ਹੀ ਲੈ ਕੇ ਚੱਲੇ ਆਪਣਾ ਸਮਾਨ ਬੰਦਾ, ਫਿਰ ਤਾਂ ਜਮਾ ਹੀ ਨਹੀਂ ਬਿਲਕੁਲ ਵੀ ਕੋਈ ਖਰਚਾ ਹੈਗਾ ਜੀ। ਸਮਾਂ ਹੋ ਗਿਆ ਜੀ ਪੌਣੇ ਕੁ ਦਸ ਵਜੇ ਦਾ। ਪੌਣੇ ਕੁ ਘੰਟੇ ਦੇ ਵਿੱਚ ਆਪਾਂ ਤੇਰਾਂ ਚੌਦਾਂ ਕੁ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆ ਕੇ ਆਹ ਪੁਲ ਦੇ ਉੱਤੇ ਖੜ੍ਹਾ ਜੀ ਮੈਂ। ਇਹ ਦਰਿਆ ਨੀਚੇ, ਬਹੁਤ ਵੱਡਾ ਦਰਿਆ ਸਤਲੁਜ ਦਰਿਆ ਜੀ। ਤੇ ਇਸ ਟਾਈਮ ਇਹ ਦੇਖ ਲਓ ਸੁੱਕਾ ਪਿਆ ਜਮਾਂ ਹੀ, ਬਸ ਉਹ ਉੱਥੇ ਥੋੜ੍ਹਾ ਬਹੁਤਾ ਚੱਲ ਰਿਹਾ ਇੱਕ ਸਾਈਡ ਤੇ ਪਾਣੀ ਆ, ਖੜ੍ਹੇ ਹੀ ਆ, ਉਹ ਵੀ ਚੱਲ ਵੀ ਨਹੀਂ ਰਿਹਾ। ਨਹੀਂ ਦੇਖਣ ਨੂੰ ਐਂ ਲੱਗਦਾ ਜਿਵੇਂ ਕਿਤੇ ਕੋਈ ਰਾਜਸਥਾਨ ਦੇ ਕਿਤੇ ਟਿੱਬੇ ਟੁੱਬਿਆਂ ਦਾ ਸੀਨ ਹੁੰਦਾ ਇਹ। ਜਦੋਂ ਇਹ ਆਪਣੇ ਰੂਪ ਦੇ ਵਿੱਚ ਆਉਂਦੇ ਆ ਜੀ ਦਰਿਆ ਕੁਦਰਤ, ਫਿਰ ਤਾਂ ਇਹ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਤਬਾਹ ਕਰਕੇ ਲੈ ਜਾਂਦੇ ਨਾਲ ਹੀ। ਆ ਹੁਣ ਦੇਖ ਲਓ ਜੀ, ਕੌਣ ਕਹਿ ਦੂਗਾ ਦਰਿਆ ਇਹ, ਦੇਖ ਲਓ ਬਸ ਰੇਤਾ ਹੀ ਰੇਤਾ ਆ ਦਿਖ ਰਿਹਾ ਨੀਚੇ। ਤੇ ਉਹ ਸਾਹਮਣੇ ਪੂਰਾ ਗੰਦ ਪਾ ਰੱਖਿਆ ਇਹਦੇ ਕੰਢਿਆਂ ਦੇ, ਲਫਾਫੇ ਲਫਾਫੇ, ਬੁਰਾ ਹਾਲ। ਸੋ ਫਿਰ ਕੁਦਰਤ ਨੂੰ ਵੀ ਆਪਣਾ ਰੰਗ ਫਿਰ ਦਿਖਾਉਣਾ ਪੈਂਦਾ ਆਪਣੇ ਆਪ ਨੂੰ ਸਾਫ਼ ਕਰਨ ਦੇ ਲਈ। ਕਿਉਂ ਨਾ ਆਪਾਂ ਪਹਿਲਾਂ ਹੀ ਇਸ ਕੁਦਰਤ ਨੂੰ ਸਾਫ਼ ਰੱਖੀਏ। ਕਦਰ ਕਰਿਆ ਕਰੋ ਯਾਰ, ਇਹਨਾਂ ਦੇ ਸਿਰ ਤੇ ਹੀ ਜੀਵਨ ਆ ਆਪਣਾ।
ਬਸ ਚੱਲਦੇ ਹਾਂ ਹੁਣ ਇੱਥੋਂ, ਪਾਣੀ ਪੂਣੀ ਪੀਣ ਲਈ ਖੜਾ ਸੀ ਮੈਂ। ਤੇ ਪੁਲ ਦੀ ਚੜ੍ਹਾਈ ਥੋੜੀ ਵੱਧ ਜ਼ਿਆਦਾ ਸੀਗੀ, ਇਹ ਸਾਂਝਾ ਚੜ੍ਹਾਤਾ ਇਸਨੇ। ਆ ਹੁਣੀ ਮੈਂ ਪਿੱਛੇ ਆਪਾਂ ਇਹਨੂੰ ਦਰਿਆ ਨੂੰ ਸਾਫ਼ ਰੱਖਣ ਦੀ ਗੱਲ ਕਰਕੇ ਹਟੇ ਆ। ਆਹ ਦੇਖ ਲਓ, ਇਹ ਪੁਲ ਦੇ ਉੱਪਰ ਹੀ ਹਾਲ ਦੇਖ ਲਓ ਤੁਸੀਂ। ਮੈਂ ਉਹ ਪਿੱਛੇ ਤੋਂ ਕਾਦਾ ਦੇਖਦਾ ਆ ਰਿਹਾ ਜੀ, ਮੂਰਤੀਆਂ, ਫੋਟੋਆਂ, ਠੁੱਠੀਆਂ, ਕੁੱਜੀਆਂ, ਪਤਾ ਨਹੀਂ ਕਿਆ ਕੁਛ ਜੀ। ਬਹੁਤ ਬੁਰਾ ਹਾਲ ਆ ਯਾਰ। ਉਰੇ ਨਹੀਂ ਸੁਧਾਰ ਹੋ ਸਕਦਾ ਜੀ ਆਪਣੇ। ਲੈ ਦੱਸ, ਆਹ ਫੋਟੋਆਂ ਕਿਵੇਂ ਲਾ ਰੱਖੀਆਂ ਦੱਸ ਇੱਥੇ। ਬਹੁਤ ਵੱਡੀ ਮੂਰਤੀ ਬਣੀ ਹੋਈ ਹੈ ਜੀ ਸ਼ਿਵ ਜੀ ਦੀ। ਉਹ ਦੂਰੋਂ ਹੀ ਅੱਧਾ ਕਿਲੋਮੀਟਰ ਦੂਰ ਤੋਂ ਦਿਖ ਰਹੀ ਸੀਗੀ, ਹੁਣ ਕੋਲ ਪਹੁੰਚਾ ਮੈਂ ਇਹਦੇ। ਹਾਂਜੀ, ਅੱਜ ਦੇ ਦਿਨ ਦੇ ਸੰਗਤਾਂ ਦੀ ਆਪਣੀ ਪਹਿਲੀ ਹਾਜ਼ਰੀ ਲਵਾਓ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਬਾ ਕਿਰਪਾ। ਹੋਰ ਵਧੀਆ ਘਰ-ਬਾਰ?
ਸਾਰੇ ਠੀਕ ਆ ਜੀ, ਤੁਸੀਂ ਦੱਸੋ। ਮੈਂ ਤਾਂ ਜਾ ਰਿਹਾ ਸੀ, ਮੈਂ ਤਾਂ ਤੁਹਾਨੂੰ ਦੇਖ ਕੇ ਮੈਂ ਰੁਕ ਗਿਆ, ਮੈਂ ਕਿਹਾ ਭਾਜੀ ਲੱਗਦਾ ਕਿਤੇ ਜਾ ਰਹੇ ਆ ਤੇ ਪੁੱਛੀਏ ਉਹਨਾਂ ਨਾਲ ਗੱਲਬਾਤ ਕਰੀਏ ਕਿ ਕਿੱਧਰ ਜਾ ਰਹੇ ਆ।
ਚਲੋ ਹਾਂ, ਆਪਾਂ ਅਕਾਲ ਤਖਤ ਸਾਹਿਬ ਨੂੰ ਚੱਲੇ ਹਾਂ ਜੀ।
ਹਾਂਜੀ।
ਵੈਸੇ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਜੀ ਆਪਣੀ।
ਹਾਂਜੀ।
ਪਹਿਲਾਂ ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਮੈਂ ਕਰਿਆ ਜੀ।
ਠੀਕ ਆ ਜੀ।
ਹਾਂਜੀ, ਤੇ ਹੁਣ ਅਕਾਲ ਤਖਤ ਸਾਹਿਬ ਨੂੰ।
ਹਾਂਜੀ।
ਹਾਂ, ਹੋਰ
ਵਧੀਆ ਲੱਗਾ ਵਾ ਜੀ, ਮੈਂ ਤਾਂ ਜਾ ਰਿਹਾ ਸੀ, ਮੈਂ ਕਿਹਾ ਚਲੋ ਭਾਜੀ ਉਹਨਾਂ ਨੂੰ ਪੁੱਛਦੇ ਆ।
ਹਾਂਜੀ ਹਾਂ,
ਤੇ ਚਲੋ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਗੱਲਬਾਤ ਕਰਕੇ। ਹੋਰ ਤੁਸੀਂ ਦੱਸੋ ਭਾਜੀ।
ਠੀਕ ਹੈ ਜੀ। ਚਲੋ ਠੀਕ ਹੈ ਬਾਈ ਜੀ, ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ ਦਰਸ਼ਨ ਦਾ ਤੁਸੀਂ।
ਠੀਕ ਆ ਭਾਜੀ, ਠੀਕ ਆ ਜੀ, ਸਾਡੇ ਵੱਲੋਂ ਵੀ ਮੱਥਾ ਟੇਕਿਓ।
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਠੀਕ ਆ ਜੀ।
ਲਛਮਣ ਸਿੰਘ ਲੱਲੀ ਜੀ ਦੀ ਯਾਦ ਵਿੱਚ ਇਸ ਬੱਸ ਸਟੈਂਡ ਦੀ ਸੇਵਾ ਕਰਾਈ ਗਈ। ਸਮੂਹ ਲੱਲੀ ਪਰਿਵਾਰ।
ਇਹ ਇੱਕ ਬੱਸ ਸਟੈਂਡ ਹੈ ਜੀ, ਛੋਟਾ ਜਿਹਾ ਬਣਿਆ ਹੋਇਆ। ਆਹ ਸਾਹਮਣੇ ਮੇਨ ਹਾਈਵੇ ਚੱਲ ਰਿਹਾ। ਬਾ ਉੱਥੋਂ ਲੰਘਿਆ ਜਾ ਰਿਹਾ ਤੇ ਮੈਂ ਤਾਂ ਹਾਈਵੇ ਦੇ ਉੱਤੋਂ, ਤੇ ਵਧੀਆ ਇਹ ਛਾਂ ਜਿਹੀ ਦਿਖੀ ਮੈਨੂੰ ਇੱਥੇ। ਤੇ ਉੱਦਾਂ ਵੀ ਮੈਂ ਰੁਕਣਾ ਹੀ ਸੀਗਾ, ਰੈਸਟ ਲੈਣੀ ਸੀਗੀ ਮੈਂ ਪੰਦਰਾਂ ਵੀਹ ਮਿੰਟਾਂ ਦੀ। ਤੇ ਪਿੱਛੇ ਮੈਂ ਕਾਫੀ ਕਿਲੋਮੀਟਰ ਤੋਂ ਜੂਸ ਦੀ ਦੇਖਦਾ ਆ ਰਿਹਾ, ਕੋਈ ਰੇਹੜੀ ਦੁਕਾਨ ਜੀ ਮਿਲ ਜਾਵੇ, ਪਰ ਕੋਈ ਨਹੀਂ ਮਿਲੀ ਹੈਗੀ ਇਸ ਹਾਈਵੇ ਦੇ ਉੱਤੇ ਮੈਨੂੰ। ਫਿਰ ਉਹ ਮੇਰੇ ਕੋਲ ਇੱਕ ਪਿੰਨੀਆਂ ਜਿਹੀਆਂ ਪਈਆਂ ਸੀਗੀਆਂ, ਘਰੋਂ ਲਿਆਇਆ ਸੀਗਾ ਮੈਂ ਬਣਾ ਕੇ ਇਹ। ਤੇ ਭੁੱਖ ਲੱਗ ਰਹੀ ਸੀ, ਪੌਣੇ ਕੁ ਬਾਰਾਂ ਵਜੇ ਦਾ ਹੋ ਗਿਆ ਜੀ ਸਮਾਂ। ਫਿਰ ਹੁਣ ਦੋ ਤਿੰਨ ਆਹ ਖਾ ਲਈਆਂ ਮੈਂ ਪਿੰਨੀਆਂ ਜੀਆਂ, ਚਲੋ ਵਧੀਆ ਇਹਨਾਂ ਦੇ ਨਾਲ ਗੁਜ਼ਾਰਾ ਜਿਹਾ ਹੋ ਗਿਆ ਜੀ। ਤੇ ਬਸ ਠੀਕ ਹੈ ਜੀ, ਬਾਕੀ ਵਧੀਆ ਚੱਲ ਰਿਹਾ। ਅੱਜ ਥੋੜ੍ਹਾ ਜਿਹਾ ਹਵਾ ਤੰਗ ਕਰ ਰਹੀ ਆ। ਕੱਲ੍ਹ ਦਾ ਵਧੀਆ ਸਫ਼ਰ ਲੰਘਿਆ ਜੀ ਆਪਣਾ, ਕਿਉਂ ਹਵਾ ਨਾ ਪਿੱਛੋਂ ਧੱਕਾ ਮਾਰ ਰਹੀ ਸੀਗੀ ਕੱਲ੍ਹ। ਅੱਜ ਹਵਾ ਉਲਟਾ ਜੀ, ਅੱਜ ਸਾਹਮਣੇ ਤੋਂ ਹਵਾ ਚੱਲ ਰਹੀ ਆ। ਥੋੜ੍ਹਾ ਜਿਹਾ ਜ਼ੋਰ ਵੱਧ ਲੱਗ ਰਿਹਾ ਅੱਜ, ਤੇ ਜ਼ੋਰ ਵੱਧ ਲੱਗੂਗਾ ਐਨਰਜੀ ਜ਼ਿਆਦਾ ਡਾਊਨ ਹੋਊਗੀ। ਬਸ ਇਸ ਕਰਕੇ ਫਿਰ ਅੱਜ ਹਾਲੇ ਤਾਂ ਮੈਂ ਸਾਰੇ ਤੀਹ ਕੁ ਕਿਲੋਮੀਟਰ ਦਾ ਸਫ਼ਰ ਕਰਕੇ ਆਇਆ ਜੀ ਲੁਧਿਆਣੇ ਸ਼ਹਿਰ ਤੋਂ। ਬਾਕੀ ਮੌਸਮ ਤਾਂ ਠੀਕ ਠਾਕ ਹੈ ਜੀ, ਐਨ ਵਧੀਆ ਧੁੱਪ ਚੜ੍ਹੀ ਹੋਈ ਆ। ਚਲੋ ਚੱਲਦੇ ਹਾਂ ਅੱਗੇ, ਮਿਲਦੇ ਹਾਂ ਜੀ ਫਿਰ। ਜੰਗ ਆਜ਼ਾਦੀ ਯਾਦਗਾਰ, ਇਹ ਇਹਦੇ ਅੰਦਰ ਮੈਂ ਇੱਥੋਂ ਲੰਘਿਆ ਤਾਂ ਬਹੁਤ ਵਾਰੀ ਆ ਇਸ ਰੋਡ ਦੇ ਉੱਤੋਂ, ਉਹ ਦਰਬਾਰ ਸਾਹਿਬ ਵੀ ਪਹਿਲਾਂ ਜਾਂਦੇ ਆ, ਪਰ ਇਹਦੇ ਅੰਦਰ ਨਹੀਂ ਮੈਂ ਕਦੇ ਜਾ ਕੇ ਦੇਖਿਆ ਕਦੇ। ਫੇਰ ਹੁਣ ਪਤਾ ਨਹੀਂ ਅੰਦਰ ਜਾਣ ਵੀ ਦਿੰਦੇ ਆ ਕਿ ਨਹੀਂ ਦਿੰਦੇ, ਕੀ ਚੀਜ਼ ਆ ਇਹਦੇ ਅੰਦਰ, ਇਹ ਅੰਦਰ ਜਾ ਕੇ ਪਤਾ ਲੱਗੂਗਾ। ਚਲੋ ਕਦੇ ਫੇਰ ਦੇਖਾਂਗੇ ਜਿੱਦਣ ਮੋਟਰਸਾਈਕਲ ਤੇ ਆਏ ਜਾਂ ਫੇਰ ਇਹਦੇ ਅੰਦਰ ਜਾ ਕੇ ਆਵਾਂਗੇ ਕਦੇ। ਬਾਹਰੋਂ ਦਾ ਚੀਜ਼ ਵਧੀਆ ਬਣਾ ਰੱਖੀ ਆ ਇਹ, ਦੇਖਣ ਨੂੰ ਬਹੁਤ ਪਿਆਰੀ ਲੱਗਦੀ ਆ ਇਹ।
ਹਾਂਜੀ, ਸਮਾਂ ਹੋ ਗਿਆ ਜੀ ਪੰਜ ਵੱਜ ਗਏ ਚੁਰੰਜਾ ਮਿੰਟ ਤੇ ਬਿਆਸ ਆਪਾਂ ਪਹੁੰਚ ਗਏ। ਤੇ ਇੱਥੇ ਬਿਆਸ ਦਰਿਆ ਦੇ ਨਾਲ ਹੀ ਨਾ ਪੁਲ ਦੇ ਥੱਲੇ ਖੱਬੇ ਹੱਥ ਗੁਰਦੁਆਰਾ ਸਾਹਿਬ ਦਿਖੇ ਆ। ਤੇ ਹਾਲੇ ਤਾਂ ਮੈਂ ਬਾਹਰ ਹੀ ਖੜਿਆ, ਇੱਥੇ ਅੰਦਰ ਜਾ ਕੇ ਪਤਾ ਕਰਦੇ ਆ ਜੇ ਅੰਦਰ ਰਹਿਣ ਦੀ ਵਿਵਸਥਾ ਹੁੰਦੀ ਆ। ਵੈਸੇ ਪੁੱਛਿਆ ਵੀ ਸੀਗਾ ਮੈਂ ਪਿੱਛੇ, ਉਹ ਤਾਂ ਕਹਿੰਦੇ ਹੋ ਜੂਗੀ। ਤੇ ਮਿਲਦੇ ਆ ਫਿਰ ਆਪਾਂ ਤੁਹਾਨੂੰ ਬਾਅਦ ਦੇ ਵਿੱਚ। ਮੈਂ ਪਹਿਲਾਂ ਆਪਣਾ ਰਹਿਣ ਦਾ ਇੰਤਜ਼ਾਮ ਕਰ ਲਾਂ ਤੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾ ਦਾਂਗੇ ਆਪਾਂ ਅੰਦਰੋਂ। ਤੇ ਨਾਲੇ ਆਪ ਸਾਹਮਣੇ ਪ੍ਰਸ਼ਾਦਾ ਪਾਣੀ ਛਕ ਰਹੇ ਨੇ ਸੰਗਤ। ਹਾਂਜੀ, ਸਮਾਂ ਹੋ ਗਿਆ ਜੀ ਸਾਢੇ ਸੱਤ ਵਜੇ ਦਾ ਅਤੇ ਛੇ ਕੁ ਵਜੇ ਮੈਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਗਿਆ ਸੀਗਾ। ਮੈਂ ਹੌਲੀ ਇਸ ਕਰਕੇ ਬੋਲ ਰਿਹਾ, ਮੈਂ ਨਾ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੀ ਪਿਆ ਜੀ ਅਤੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੀ ਮੈਨੂੰ ਜਗ੍ਹਾ ਮਿਲੀ ਹੈ ਪੈਣ ਦੀ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਉੱਦਾਂ ਰਹਿਣ ਦੀ ਵਿਵਸਥਾ ਨਹੀਂ ਹੈਗੀ, ਇੱਥੇ ਕਮਰੇ ਨਹੀਂ ਬਣੇ ਹੋਏ ਜੀ। ਅਤੇ ਇਹ ਤਾਂ ਚਲੋ ਬਾਬਾ ਜੀ ਨੂੰ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਫਿਰ ਇੱਥੇ ਮੈਨੂੰ ਰੁਕਣ ਦੇ ਲਈ ਥਾਂ ਦੇ ਦਿੱਤੀ ਸੀਗੀ। ਇਹ ਦਰਬਾਰ ਸਾਹਿਬ ਦੇ ਵਿੱਚ ਹੀ ਆ। ਅਤੇ ਆਹ ਦੇਖੋ, ਉੱਥੇ ਨਾ ਪਿੱਛੇ ਨਾ ਬਿਸਤਰੇ ਪਏ ਆ ਜੀ। ਬਸ ਆਹ ਬਿਸਤਰਿਆਂ ਵਾਲੇ ਜਗ੍ਹਾ ਦੇ ਵਿੱਚ ਹੀ ਪਿਆ ਜੀ ਮੈਂ ਇੱਥੇ। ਅਤੇ ਛੇ ਕੁ ਵਜੇ ਦੇ ਕਰੀਬ ਮੈਂ ਇੱਥੇ ਬਿਆਸ ਪਹੁੰਚ ਗਿਆ ਸੀਗਾ। ਉਹ ਆਪਣਾ ਇਤਿਹਾਸਿਕ ਗੁਰੂ ਘਰ ਆ ਜੀ ਇਹ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਜਦੋਂ ਆਪਾਂ ਬਿਆਸ ਦਰਿਆ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਹਾਂ ਤਾਂ ਬਿਆਸ ਦਰਿਆ ਟੱਪ ਕੇ ਜਿੱਥੇ ਪੁਲ ਖਤਮ ਹੁੰਦਾ ਨੀ, ਨਾਲ ਹੀ ਅੱਗੇ ਇੱਕ ਫਲਾਈਓਵਰ ਆਉਂਦਾ। ਫਲਾਈਓਵਰ ਆਪਾਂ ਚੜ੍ਹਨਾ ਨਹੀਂ ਹੈਗਾ, ਫਲਾਈਓਵਰ ਦੇ ਨਾਲ ਹੀ ਨੀਚੇ ਖੱਬੇ ਹੱਥ ਇੱਕ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਆ ਜੀ ਇਹ ਬਣੇ ਹੋਏ। ਅਤੇ ਬਸ ਲੰਗਰ ਪ੍ਰਸ਼ਾਦਾ ਮੈਂ ਛਕ ਲਿਆ ਸੀਗਾ ਆਉਂਦੇ ਸਾਰ ਹੀ ਛੇ ਸਾਢੇ ਕੁ ਛੇ ਵਜੇ, ਅਤੇ ਸਾਢੇ ਕੁ ਸੱਤ ਵਜੇ ਦਾ ਹੁਣ ਸਮਾਂ ਹੋ ਗਿਆ ਜੀ। ਬਾਕੀ ਰਹਿਣ ਨੂੰ ਆਪਾਂ ਨੂੰ ਵਧੀਆ ਮਿਲ ਗਿਆ, ਚਲੋ ਰਾਤ ਹੀ ਕੱਟਣੀ ਹੈ ਜੀ। ਬਸ ਇੱਦਾਂ ਹੀ ਹੁਣ ਸਵੇਰੇ ਆਪਣਾ ਮੱਥਾ ਟੇਕ ਕੇ, ਦਰਸ਼ਨ ਕਰਕੇ ਗੁਰੂ ਸਾਹਿਬ ਦੇ ਅਤੇ ਪ੍ਰਸ਼ਾਦਾ ਪਾਣੀ ਛਕ ਕੇ ਚਾਲੇ ਪਾ ਦਾਂਗੇ ਜੀ ਦੁਬਾਰਾ ਅੱਗੇ। ਬਸ ਕੱਲ੍ਹ ਨੂੰ ਤਾਂ ਹੁਣ ਥੋੜ੍ਹਾ ਜਿਹਾ ਹੀ ਸਫ਼ਰ ਰਹਿ ਗਿਆ ਜੀ ਆਪਣਾ ਇੱਥੋਂ, ਬਸ ਉਹੀ ਚਾਲੀ ਚਾਲੀ ਪੰਤਾਲੀ ਕੁ ਕਿਲੋਮੀਟਰ ਦਾ ਸਫ਼ਰ ਹੈ ਜੀ। ਕੱਲ੍ਹ ਦੁਪਹਿਰ ਤੱਕ ਆਰਾਮ 'ਤੇ ਪਹੁੰਚ ਜਾਂਗੇ ਜੀ ਆਪਾਂ। ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੈਂ ਤੁਹਾਨੂੰ ਸਵੇਰੇ ਕਰਾ ਦਾਂਗਾ। ਠੀਕ ਹੈ ਜੀ, ਧੰਨਵਾਦ ਜੀ, ਮਿਲਦੇ ਹਾਂ ਫਿਰ ਸਵੇਰੇ।